ਪਿੰਡ ਸੋਹਣ ਸਿੰਘ ਵਿੱਚ ਹੋਇਆ ਕਤਲ। ਪ੍ਰਾਪਤ ਜਾਣਕਾਰੀ ਅਨੁਸਾਰ ਬਾਈ ਸਾਲਾ ਨੌਜਵਾਨ ਮਹਾਵੀਰ ਸਿੰਘ ਪੁੱਤਰ ਸਰਦਾਰ ਸਤਵਿੰਦਰ ਸਿੰਘ, ਜੋ ਕਿ ਇੱਕ ਮਜ਼ਦੂਰ ਦਾ ਪੁੱਤਰ ਦੱਸਿਆ ਜਾ ਰਿਹਾ ਹੈ, ਜੋ ਆਪਣੀ ਦਿਹਾੜੀ ਕਰਕੇ ਘਰ ਵਾਪਸ ਆਇਆ ਸੀ ਅਤੇ ਰਾਤ ਦੀ ਰੋਟੀ ਖਾਣ ਤੋਂ ਬਾਅਦ ਉਹ ਸੈਰ ਕਰਨ ਦੇ ਲਈ ਘਰ ਤੋਂ ਬਾਹਰ ਨਿਕਲਿਆ ਅਤੇ ਸਵੇਰ ਤੱਕ ਘਰ ਨਹੀਂ ਪੁੱਜਾ ਅਤੇ ਸਵੇਰੇ ਉਸ ਦਾ ਮ੍ਰਿਤਕ ਸਰੀਰ ਦਾਣਾ ਮੰਡੀ ਦੇ ਕਰੀਬ ਸਾਹਮਣੇ ਹਸਪਤਾਲ ਦੇ ਪਿਆ ਮਿਲਦਾ ਹੈ, ਜਿੱਥੇ ਕਿ ਪਰਿਵਾਰਕ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਗਈ ਅਤੇ ਤਫਤੀਸ਼ ਦਰਮਿਆਨ ਕੁਝ ਵੀਡੀਓ ਸਾਹਮਣੇ ਆਈਆਂ ਹਨ, ਜਿਸ ਦੇ ਵਿੱਚ ਪਰਿਵਾਰ ਦਾ ਕਸਦਾ ਹੈ ਕਿ ਕਿਸੇ ਨੇ ਉਹਨਾਂ ਦੇ ਲੜਕੇ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਹੈ। ਥਾਣਾ ਭਿੱਖੀਵਿੰਡ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਆ ਵੀਰ ਜੀ, ਕੀ ਨਾਂ ਤੁਹਾਡਾ?
ਸੁਖਵਿੰਦਰ ਸਿੰਘ।
ਸੁਵਿੰਦਰ ਸਿੰਘ ਜੀ, ਇਹ ਜਿਹੜਾ ਮਰਨ ਵਾਲਾ ਵੀਰ ਸੀ, ਇਹ ਤੁਹਾਡਾ ਕੀ ਲੱਗਦਾ?
ਮੁੰਡਾ ਲੱਗਦਾ।
ਕੀ ਬਣੇ ਗੱਲ, ਕੀ ਬਣੀ ਸਾਰੀ?
ਇੱਥੋਂ ਰੋਟੀ ਜੋ ਬੱਤੀ ਗਈ ਆ, ਰੋਟੀ ਖਾ ਕੇ ਆਏ ਆ।
ਹਾਂ। ਅੱਛਾ।
ਮੁੜ ਕੇ ਮੈਂ ਆਇਆ ਨਹੀਂਗਾ।
ਕਿੰਨੀ ਉਮਰ ਹੈ ਇਹਦੀ?
ਵੀਹ ਬਾਈ ਸਾਲ ਹੋ ਜੂ।
ਵੀਹ ਬਾਈ ਸਾਲ।
ਹੂੰ।
ਜਦੋਂ ਸ਼ਾਮੀ ਘਰ ਆਇਆ, ਤੁਹਾਡੇ ਕੋਲੋਂ ਰੋਟੀ ਖਾ ਕੇ ਗਿਆ?
ਰੋਟੀ ਖਾ ਗਿਆ, ਰੋਟੀ ਆ ਉੱਥੇ ਅੱਧੀ ਪਈ, ਫਰਿੱਜ 'ਚ ਪਈ ਆ।
ਅੱਛਾ।
ਹੂੰ।
ਅੱਗੇ ਵੀ ਰੋਟੀ ਖਾ ਕੇ ਸੈਰ ਸੂਰ ਨੂੰ ਚੱਲ ਜਾਂਦਾ ਹੁੰਦਾ ਸੀ?
ਹਾਂ।
ਕੰਮ ਕੀ ਕਰਦਾ ਸੀ ਇਹ?
ਕੰਮ ਦਿਹਾੜੀ ਦੱਪਾ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਦਿਹਾੜੀ ਦੱਪਾ ਹੀ।
ਦਿਹਾੜੀ ਦੱਪਾ ਕਰਦੇ ਹੋ।
ਹੂੰ।
ਬਸ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਜੰਗਾ ਸਿੰਘ ਜੀ।
ਜੰਗਾ ਸਿੰਘ ਜੀ, ਇਹ ਮਰਨ ਵਾਲਾ ਵੀਰ ਕੀ ਲੱਗਦਾ ਤੁਹਾਡਾ?
ਭਤੀਆ ਮੇਰਾ ਜੀ।
ਕੀ ਗੱਲ ਬਣੀ ਪੂਰੀ?
ਗੱਲ ਇਹ ਹੈ ਜੀ, ਇਹ ਜਦੋਂ ਇੱਥੋਂ ਰਾਤੀ ਬੱਤੀ ਗਈ ਆ ਤੇ ਉਦੋਂ ਸਾਢੇ ਕੁ ਅੱਠ ਵਜੇ ਬਾਹਰ ਨੂੰ ਗਿਆ ਰੋਟੀ ਰਾਟੀ ਖਾ ਕੇ ਤੇ ਆ ਘਰ ਕਹਿ ਕੇ ਵੀ ਗਿਆ ਵੀ ਬੂਹਾ ਨਾ ਮਾਰਿਓ, ਮੈਂ ਹੁਣੇ ਤੁਰਿਆ ਆਉਣਾ।
ਹੂੰ ਹੂੰ
ਤੇ ਘਰ ਆਇਆ ਹੀ ਨਹੀਂ ਵਾਪਸ।
ਹੂੰ
ਤੇ ਦਿਨੇ ਮੈਂ ਪੰਜ ਵਜੇ ਪਹੂਵਿੰਡ ਸਾਹਿਬ ਚਲ ਗਿਆ ਵਾਂ, ਜਾਈਦਾ ਉੱਥੇ ਸੇਵਾ ਕਰਦੀ ਹੈ ਪ੍ਰਸ਼ਾਦ ਦੀ।
ਜੀ।
ਤੇ ਉੱਥੋਂ ਮੈਨੂੰ ਮੁੰਡੇ ਨੇ ਫੋਨ ਕੀਤਾ ਤੇ ਮੇਰੇ ਆਉਂਦਿਆਂ ਨੂੰ ਉੱਥੋਂ ਇਹਨੂੰ ਚੁੱਕ ਕੇ ਲੈ ਆਏ ਸੀ।
ਹੂੰ
ਤੇ ਉੱਥੇ ਇਹਨਾਂ ਵੇਖਿਆ ਨਹੀਂ, ਚੈੱਕ ਨਹੀਂ ਕੀਤਾ ਤੇ ਇਹ ਤੇ ਲਾਸ਼ਾਂ ਲੂਸ਼ਾਂ ਵਾਹਵਾ ਪਈਆਂ ਵਾ, ਸੱਟਾਂ ਸੁੱਟਾਂ ਲਾਈਆਂ ਤੇ ਮਤਲਬ ਕਿ ਇਹਦੀ ਡੈਥ ਹੋ ਗਈ ਆ।
ਹੂੰ ਤੁਹਾਨੂੰ ਕੀ ਖਦਸ਼ਾ ਵੀ ਕਿਸੇ ਨੇ ਕੁੱਟਮਾਰ ਕੀਤੀ ਹੈ?
ਕੁੱਟ ਮਾਰ ਹੋਈ ਹੈ ਜੀ ਇਹਦੀ, ਬਿਲਕੁਲ ਕੁੱਟ ਮਾਰ ਹੋਈ ਆ।
ਹੂੰ ਇੱਕ
ਤੇ ਹਾਂਜੀ ਹਾਂਜੀ, ਕਤਲ ਦਾ ਸ਼ੱਕ ਹੈ ਜੀ।
ਕਤਲ ਕਤਲ ਦਾ ਸ਼ੱਕ ਹੈ ਤੁਹਾਨੂੰ?
ਇੱਕ ਕਹਿੰਦਾ ਵੀਡੀਓ ਵੀ ਕੁਝ ਵਾਇਰਲ ਹੋ ਰਹੀ ਜਿਹਦੇ ਨਾਲ ਜਿਹਦੇ ਨਾਲ ਕੁੱਟਮਾਰ ਹੋਈ ਹੈ।
ਹਾਂਜੀ, ਸਾਡੇ ਕੋਲ ਵੀਡੀਓ ਆਈ ਹੈ ਜੀ ਇੱਕ, ਉਹ ਵੀਡੀਓ ਹੁਣ ਜੇ ਨਾ ਕੋਈ ਪੁਲਿਸ ਕਾਰਵਾਈ ਕਰੂਗੀ ਤੇ ਫਿਰ ਉਹ ਵੀਡੀਓ ਆਪਾਂ ਨੈੱਟ ਤੇ ਪਾਵਾਂਗੇ, ਜਨਤਕ ਕਰਾਂਗੇ।
ਹੂੰ ਜੀ।
ਹਾਂਜੀ।
ਪੁਲਿਸ ਆਈ ਹੀ ਮੌਕੇ ਤੇ, ਪੁਲਿਸ ਵੱਲੋਂ ਕੀ ਦੱਸਿਆ ਗਿਆ ਤੁਹਾਨੂੰ?
ਪੁਲਿਸ ਵਾਲਾ ਤੇ ਆਉਂਦੇ ਜਾਂਦਾ ਜੀ, ਇਹਨੂੰ ਅਟੈਕ ਹੋਇਆ ਏ।
ਅੱਛਾ।
ਥਾਣੇਦਾਰ ਆਇਆ ਸੀ ਇੰਚਾਰਜ, ਉਹ ਆਂਦਾ ਇਹਨੂੰ ਅਟੈਕ ਹੋਇਆ ਹੈ ਤੇ ਜਦੋਂ ਉਹਨੂੰ ਦੱਸਿਆ, ਮਾੜੀ ਜਿਹੀ ਵੀਡੀਓ ਵਿਖਾਈ ਹੈ ਤੇ ਫੇਰ ਥੋੜ੍ਹਾ ਜਿਹਾ ਹੁਣ ਉਹ ਠੰਡਾ ਹੋਇਆ, ਪਤਾ ਲੱਗਾ ਹੈ, ਕਿਉਂਕਿ ਹੋ ਸਕਦਾ ਉਹਨਾਂ ਨੂੰ ਸਾਡੇ ਨਾਲੋਂ ਪਹਿਲਾਂ ਕੋਈ ਕਾਰਵਾਈ ਹੋ ਗਈ ਹੋਵੇ ਜਿਨ੍ਹਾਂ ਨੇ ਇਹਨੂੰ ਕੁੱਟ ਮਾਰਿਆ ਵਾ।
ਹੂੰ ਹੂੰ ਹੂੰ
ਤੇ ਇਸ ਕਰਕੇ ਉਹਨੇ ਥੋੜ੍ਹਾ ਆਉਂਦਿਆਂ ਹੀ ਉੱਥੇ ਵੀ ਜਿੱਥੇ ਡਿੱਗਾ ਸੀ ਉੱਥੇ ਚੋ ਵਿਖਾ ਕੇ ਲੈ ਨਿਸ਼ਾਨ ਦਿੰਦਾ ਸੀ, ਨਹੀਂ ਇਹ ਆਪ ਡਿੱਗਾ ਵਾ।
ਜੇ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਵੀ ਕਿਹੜੇ ਬੰਦੇ?
ਸਾਡੇ ਤੇ ਸ਼ੱਕ ਨਹੀਂ ਜੀ, ਉਹ ਵੀਡੀਓ ਸ਼ੱਕ ਕੱਢੂਗੀ ਸਾਰੇ ਜੀ।
ਵੀਡੀਓ ਸ਼ੱਕ, ਉਹ 'ਚ ਚਿਹਰੇ ਬੰਦੇ ਨਜ਼ਰ ਆ ਰਿਹਾ?
ਹਾਂਜੀ, ਚਿਹਰੇ ਆ ਰਹੇ ਜੀ।
ਚਲੋ ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰੇ, ਕੀ ਨਾਂ?
ਬਿੱਲੇ ਜੇ ਉਹਦਾ ਹੈਗਾ, ਬਿੱਲੇ ਤੋਂ ਉਹਦਾ।
ਠੀਕ ਆ, ਚਾਚੇ ਦਾ ਪੁੱਤ ਭਰਾ ਵਾ, ਆਪਾਂ ਆਪਣੇ ਲਈ ਚੱਲਣਾ।
ਹਾਂ, ਕੀ ਨਾਮ ਵੀਰੇ?
ਗੁਰਸੇਵਕ ਸਿੰਘ ਜੀ।
ਅਹ ਕੀ ਇਹ ਮਰਨ ਵਾਲਾ ਵੀਰ ਕੀ ਲੱਗਦਾ ਤੁਹਾਡਾ?
ਇਹ ਆਪਣਾ ਚਾਚਾ ਜੀ ਦਾ ਬੇਟਾ ਸੀ, ਬ੍ਰਦਰ ਹੈ ਛੋਟਾ।
ਅਹ ਚਾਚੇ ਦਾ ਪੁੱਤ ਸੀ।
ਹਾਂਜੀ ਹਾਂਜੀ।
ਅਹ ਕੀ ਪੂਰੀ ਕਾਰਵਾਈ ਤੁਸੀਂ ਕਹਿੰਦੇ ਤੁਹਾਨੂੰ ਸਰੀਰ ਲੱਭਾ ਹੈ?
ਕਾਰਵਾਈ ਮੈਂ ਨਾ ਸਵੇਰੇ ਜਦੋਂ ਗਿਆ ਰਿਹਾ ਸੀ, ਮੈਂ ਨਾ ਘਰੇ ਲੈਂਟਰ ਸੀ ਤੇ ਉਹਦੇ ਵਾਸਤੇ ਜਾ ਰਿਹਾ ਸੀ ਮਸ਼ੀਨ ਵਾਲੇ ਆਲੇ ਤੜਕੇ ਤਕਰੀਬਨ ਸਾਢੇ ਕੁ ਛੇ ਵਜੇ, ਤਾਂ ਮੈਂ ਵੇਖਿਆ ਸੜਕ ਤੇ ਜਦੋਂ ਪਿਆ ਸੀ ਤੇ ਮੈਂ ਤਾਂ ਕਿਹਾ ਸ਼ਾਇਦ ਕੋਈ ਵੈਸੇ ਭਈਆ ਭੂਈਆ ਪਿਆ, ਤੇ ਮੈਂ ਤਾਂ ਵੈਸੇ ਰੱਬ ਤਰਸੀ ਰੁ- ਰੁਕਿਆ।
ਹੂੰ ਹੂੰ ਪਹਿਲਾਂ ਤੁਸੀਂ ਲੰਘੇ ਕੋਲੋਂ?
ਪਹਿਲਾਂ ਮੈਂ ਕੋਲੋਂ ਲੰਘ ਗਿਆ ਸੀ ਇੱਕ ਵਾਰੀ, ਪਰ ਫਿਰ ਮੈਂ ਜਿਵੇਂ ਨਾ ਮਨ ਨੂੰ ਖਿੱਚ ਜੀ ਪਈ ਆ, ਮੈਂ ਫਿਰ ਬੈਗ ਮੁੜਿਆ ਕਿੱਲੇ ਤੋਂ ਪਛਾਣ ਨੂੰ ਵੀ ਦੇਖੀਏ ਯਾਰ ਕੀ ਚੱਕਰ ਆ।
ਹੂੰ। ਹੂੰ। ਹੂੰ
ਤੇ ਜਦੋਂ ਵੇਖਿਆ ਤੇ ਮੈਂ ਇਹਨੂੰ ਵੇਖ ਕੇ ਤੇ ਫਿਰ
ਚਲੋ ਕੋਈ ਨਹੀਂ, ਰੋ ਤੁਹਾਨੂੰ ਕਿਸੇ ਦਾ ਸ਼ੱਕ ਹੈਗਾ ਪਿੰਡ ਦੇ ਵਿੱਚ ਕਿਸੇ ਨਾਲ ਇਹਦਾ ਕੋਈ ਵੈਰ ਵਿਰੋਧ, ਕਿਸੇ ਨਾਲ ਲੜਾਈ ਝਗੜਾ?
ਨਾ ਨਾ ਕੋਈ ਚੱਕਰ ਹੀ ਨਹੀਂ ਯਾਰ,
ਹੂੰ
ਬੰਦਾ ਦਿਹਾੜੀ ਦਾ ਪਿਲਾ ਬੰਦਾ, ਨਾ ਕੋਈ ਦਿਹਾੜੀ ਤੋੜਦਾ ਨਾ ਕੁਝ, ਹੂੰ ਮਿਹਨਤ ਕਰਦਾ।
ਹੂੰ ਮਿਹਨਤ ਕਰਕੇ ਖਾਂਦਾ ਸੀ ਆਪਣੇ। ਹੂੰ
ਇਹ ਤੇ ਜਿਹੜੇ ਬੰਦਿਆਂ ਨੇ ਕੀਤਾ ਵੀ ਚਲੋ ਯਾਰ ਹੋ ਜਾਣਗੇ। ਹਾਂ,
ਹੂੰ ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਨਾ ਇਨਸਾਫ ਕਰਦੇ ਨੇ ਦਾ ਜੋ ਵੀ ਹੈਗਾ ਵਾ, ਕਤਲ ਹੋਇਆ ਹੋਇਆ ਤੇ ਸਿੱਧੀ ਸ਼ਰੇਆਮ ਦੀ ਦਾ ਵੀ ਕਤਲ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਕਤਲ ਤੇ ਹੈ ਹੀ ਕਤਲ ਆ।
ਹੂੰ ਹੂੰ
ਇੰਚਾਰਜ ਆਇਆ, ਇੰਚਾਰਜ ਗੋਂਗਲੋਂ ਤੋਂ ਮਿੱਟੀ ਝਾੜਦਾ ਸੀ ਇੱਥੋਂ ਵਾਲਾ ਤੇ, ਜਿਵੇਂ ਉਹਨੂੰ ਕੋਈ ਗੱਫਾ ਚੜ ਗਿਆ ਹੋਵੇ ਪਹਿਲਾਂ ਹੀ।
ਹੂੰ ਹੂੰ ਕੀ ਕਿਹਾ ਇੰਚਾਰਜ ਸਾਹਿਬ ਨੇ?
ਇੰਚਾਰਜ ਸਾਹਿਬ ਆਂਦਾ ਜੀ ਇਹਨੂੰ ਤੇ ਸੱਟ ਹੀ ਕੋਈ ਨਹੀਂ ਜੀ, ਇਹ ਤੇ ਹੈ ਹੀ ਨਹੀਂ ਸਕਦਾ, ਇਹ ਅਟੈਕ ਨਾ ਹੋਇਆ ਜੀ, ਇਹ ਨੀਲ ਨੇ ਪੁਰਾਣੇ ਆ।
ਪਹਿਲਾਂ ਹੀ ਨੀਲ ਆਂਦਾ ਆਂਦਾ ਪਹਿਲਾਂ ਹੀ ਚਿੱਟੀਆਂ
ਮੈਂ ਹੀ ਰੋਣ ਡਿਆ ਉਹਨੂੰ ਵੀ ਇਹ ਪੁਰਾ- ਪੁਰਾਣੀ ਸੱਟਾਂ ਨਹੀਂ, ਹੋਣ ਵਾਲੀਆਂ ਸੱਟਾਂ ਵਾ, ਪਰ ਇੰਚਾਰਜ ਇਹ ਗੱਲ ਨੂੰ ਮੰਨਦਾ
ਹੂੰ
ਬਾਅਦ ਚ ਆਂਦਾ ਅਟੈਕ ਹੋ ਗਿਆ।
ਹੀ ਨਹੀਂ। ਜ- ਜਦੋਂ ਹੁਣ ਵੀਡੀਓ, ਜਦੋਂ ਬਾਹਰ ਦੀ ਵੀਡੀਓ ਵਿਖਾਈ ਆ, ਹੁਣ ਥੋੜ੍ਹਾ ਜਿਹਾ ਠਿੰਬਰਿਆ ਤੇ ਹੁਣ ਥੋੜ੍ਹਾ ਭੱਜਾ ਫਿਰਦਾ, ਪਰ ਨਹੀਂ ਅਜੇ ਵੀ ਉਹ ਜਾਪਦਾ ਹੈ ਕਿ ਅਜੇ ਵੀ ਉਧਰੋਂ ਮਾਲ ਗੱਫਾ ਚਾੜਨ ਨੂੰ ਫਿਰਦਾ, ਕੰਮ ਕੋਈ ਨਹੀਂ ਕਰੂਗਾ ਸਰਕਾਰ ਵਾਲਾ।
ਹੁਣ ਵੀਡੀਓ ਜਿਹੜੀ ਇਹ ਕੋਈ ਕੁੱਟਮਾਰ ਦੀ ਵੀਡੀਓ? ਹੂੰ ਚਲੋ ਠੀਕ
ਹਾਂਜੀ,
ਪ- ਪ- ਉੱਚ ਪੁਲਿਸ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਜੇ ਤੁਸੀਂ?
ਉੱਚ ਅਧਿਕਾਰੀਆਂ ਕੋਲ ਇਹੀ ਹੈ ਕਿ ਜੇਕਰ ਸਾਨੂੰ ਇਨਸਾਫ ਦਿੱਤਾ ਜਾਊਗਾ ਠੀਕ ਆ, ਨਹੀਂ ਤੇ ਫਿਰ ਲਾਸ਼ ਜਿਹੜੀ ਅਸੀਂ ਸੜਕ ਤੇ ਲੈ ਜਾਂਗੇ, ਫਿਰ ਵੇਖੀ ਜਾਏਗੀ ਜੋ ਹੋਏਗਾ।
ਜਥੇਬੰਦੀਆਂ ਆਉਣਗੀਆਂ, ਧਰਨਾ ਲਾਵਾਂਗੇ।
ਹਾਂ।
ਠੀਕ।
ਇਹ ਇਨਫੋਰਮੇਸ਼ਨ ਆਈ ਸੀ ਕਿ ਕੋਈ ਆਹ ਡੈੱਡ ਬੋਡੀ ਆ, ਇਹਦੇ ਪਿੱਠ ਤੇ ਤੇ ਲੱਤਾਂ ਤੇ ਨੀਲ ਦੇ ਨਿਸ਼ਾਨ ਨੇ।
ਜੀ। ਜੀ। ਜੀ।
ਤੇ ਇਸ ਤੋਂ ਇਲਾਵਾ ਬਾਕੀ ਹੁਣ ਇਹਦੀ ਅਗਲੀ ਵਜ੍ਹਾ ਪਤਾ ਕਰਾਂਗੇ ਕਿ ਕੀ ਪ੍ਰੋਬਲਮ ਹੈ, ਕਿੱਦਾਂ ਇਹਦੀ ਡੈਥ ਹੋਈ ਹੈ। ਉਹਦੇ ਵਾਸਤੇ ਪੋਸਟਮਾਰਟਮ ਜਿਹੜਾ ਜ਼ਰੂਰ, ਹਾਂ ਹਾਂ ਪੋਸਟਮਾਰਟਮ ਕਰਵਾਵਾਂਗੇ, ਆਫਟਰ then ਜੋ ਵੀ ਕਾਰਵਾਈ।
ਅਹ ਸਰ, ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ?
ਤੇ ਸਰ, ਘਰ ਵਾਲਿਆਂ ਵੱਲੋਂ ਜਿਹੜਾ ਉਹ ਕਤਲ ਦਾ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਕਿ ਕਤਲ ਕੀਤਾ ਗਿਆ, ਉਹ ਇਸ ਤਰ੍ਹਾਂ ਦਾ ਖਦਸ਼ਾ ਉਹਨਾਂ ਵੱਲੋਂ ਪ੍ਰਗਟਾਇਆ ਗਿਆ।
ਹੂੰ ਇਹ ਤਾਂ ਜਦੋਂ ਵਜ੍ਹਾ ਸਾਹਮਣੇ ਆ ਗਈ ਨਾ ਮੌਤ ਦੀ, ਆਫਟਰ then ਸਾਰੀ ਕਾਰਵਾਈ ਹੋਏ। ਜੇ ਇਹਨਾਂ ਨੂੰ ਇਹ ਲੱਗਦਾ ਕਤਲ ਹੋਇਆ ਤਾਂ ਕਤਲ ਹੀ ਦਰਜ ਕਰਾਂਗੇ, ਠੀਕ ਹੈ।
ਚਲੋ, ਧੰਨਵਾਦ ਜੀ, ਧੰਨਵਾਦ।